ਨੂੰ ਲੈ ਕੇ, ਬਾਰ੍ਹਵੀਂ ਤੇ 8ਵੀਂ ਦੇ ਨਤੀਜੇ ਨੂੰ ਲੈ ਕੇ ਵਿਦਿਆਰਥੀਆਂ ਦੇ ਵਿੱਚ ਜਿਹੜੀ ਬੜੀ ਵੱਡੀ ਉਡੀਕ ਪਾਈ ਜਾ ਰਹੀ ਸੀ ਵੀ ਨਤੀਜਾ ਕਦ ਆਵੇਗਾ। ਸੋ ਪ੍ਰੈਸ ਨੋਟ ਜਾਰੀ ਹੋ ਚੁੱਕਿਆ ਹੈਗਾ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ। ਉਹਦੇ ਵਿੱਚ ਲਿਖਿਆ ਹੋਇਆ ਵੀ ਬੋਰਡ ਦਫ਼ਤਰ ਵੱਲੋਂ 8ਵੀਂ ਅਤੇ ਬਾਰ੍ਹਵੀਂ ਸ਼੍ਰੇਣੀ ਮਾਰਚ ਦੋ ਹਜ਼ਾਰ ਚੌਵੀ ਦੌਰਾਨ ਕੰਡਕਟ ਕਰਵਾਈ ਗਈ ਪ੍ਰੀਖਿਆ ਦਾ ਨਤੀਜਾ ਮਿਤੀ ਤੀਹ ਚਾਰ ਦੋ ਹਜ਼ਾਰ ਚੌਵੀ ਨੂੰ ਬਾਅਦ ਦੁਪਹਿਰ ਚਾਰ ਵਜੇ ਘੋਸ਼ਿਤ ਕੀਤਾ ਜਾਣਾ ਹੈ। ਸੰਬੰਧਿਤ ਪ੍ਰੀਖਿਆਰਥੀ ਆਪਣਾ ਨਤੀਜਾ ਮਿਤੀ ਇੱਕ ਪੰਜ ਦੋ ਹਜ਼ਾਰ ਚੌਵੀ ਨੂੰ ਬੋਰਡ ਦੀ ਵੈਬਸਾਈਟ W W P S E B dot A C N ਅਤੇ W W India results dot com ਤੇ ਵੇਖ ਸਕਦੇ ਨੇ। ਸੋ ਇਹ ਪ੍ਰੈਸ ਨੋਟ ਜਿਹੜਾ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਯਾਨੀ ਕਿ ਨਤੀਜਾ ਕੱਲ੍ਹ ਘੋਸ਼ਿਤ ਕੀਤਾ ਜਾਣਾ ਹੈਗਾ ਤੀਹ ਚਾਰ ਚੌਵੀ ਨੂੰ। ਕੱਲ੍ਹ ਜਿਹੜਾ ਮੈਰਿਟ ਹੋਲਡਰ ਵਾਲੇ ਬੱਚਿਆਂ ਦਾ ਆ ਜਾਊਗਾ, ਪਰਸੋਂ ਜਿਹੜਾ ਨਤੀਜਾ ਆਪਣੇ ਦੇਖ ਸਕਦੇ ਨੇਗੇ ਇੱਕ ਪੰਜ ਚੌਵੀ ਨੂੰ, ਜਾਣੀ ਕਿ ਸਾਰੇ ਵਿਦਿਆਰਥੀਆਂ ਦੇ ਜਿਹੜਾ ਬੋਰਡ ਦੇ ਜਿਹੜਾ ਮੁਹੱਈਆ ਕਰਵਾ ਦਿੱਤਾ ਜਾਵੇਗਾ ਇਸ 'ਤੇ, ਤੇ ਕੱਲ੍ਹ ਨੂੰ ਜਿਹੜਾ ਘੋਸ਼ਿਤ ਕੀਤਾ ਜਾਵੇਗਾ ਤੀਹ ਚਾਰ ਚੌਵੀ ਨੂੰ। ਸੋ ਵਿਦਿਆਰਥੀ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ, ਬਾਰ੍ਹਵੀਂ ਵਾਲੇ ਤੇ 8ਵੀਂ ਵਾਲੇ, ਕਿਉਂਕਿ ਬਾਰ੍ਹਵੀਂ ਵਾਲੇ ਨੇ ਅੱਗੇ ਉੱਚ ਵਿੱਦਿਆ ਹਾਸਲ ਕਰਨੀ ਹੁੰਦੀ ਹੈ, ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਜਾਣਾ ਹੁੰਦਾ ਗਾ। ਸੋ ਇਸ ਤਰੀਕੇ ਦੇ ਨਾਲ ਜਿਹੜੀ ਤੁਹਾਨੂੰ ਜਿਹੜੀ ਅਪਡੇਟ ਨਾਲ ਦੀ ਨਾਲ ਜਿਹੜੀ ਮੁਹੱਈਆ ਕਰਵਾਈ ਜਾ ਰਹੀ ਹੈਗੀ। ਬਹੁਤ ਸਾਰੇ ਵਿਦਿਆਰਥੀ ਜਿਹੜੇ ਇੰਤਜ਼ਾਰ ਕਰ ਰਹੇ ਸੀਗੇ ਵੀ ਕਦ ਆਏਗਾ ਨਤੀਜਾ, ਤਾਂ ਜਿਹੜਾ ਨਤੀਜਾ ਉਹ ਤੀਹ ਚਾਰ ਚੌਵੀ ਨੂੰ ਦੁਪਹਿਰ ਚਾਰ ਵਜੇ ਘੋਸ਼ਿਤ ਕੀਤਾ ਜਾਊਗਾ ਤੇ ਤੁਸੀਂ ਜਿਹੜਾ ਆਪਣਾ ਰੋਲ ਨੰਬਰ ਦੇ ਅਨੁਸਾਰ ਇਹ ਨਤੀਜਾ ਦੇਖ ਸਕਦੇ ਹੋ। ਆਪਣੇ ਰੋਲ ਨੰਬਰ ਤੇ ਜਨਮ ਮਿਤੀ ਦੇ ਰੂਪ ਦੇ ਵਿੱਚ ਜਿਹੜਾ ਉੱਥੇ ਤੁਸੀਂ ਰੋਲ ਨੰਬਰ ਭਰ ਦਿਓ, ਜਨਮ ਮਿਤੀ ਭਰ ਦਿਓ, ਨਤੀਜਾ ਦੇਖ ਸਕਦੇ ਹੋ ਤੁਸੀਂ। ਇੱਕ ਪੰਜ ਦੋ ਹਜ਼ਾਰ ਚੌਵੀ ਨੂੰ ਬੋਰਡ ਦੀ ਵੈਬਸਾਈਟ ਦੇ ਉੱਪਰ ਦੇਖ ਲੈਣਾ ਹੈ। ਸੋ ਇੱਕ ਤਰੀਕ ਨੂੰ ਜਿਹੜਾ ਇੰਤਜ਼ਾਰ ਖਤਮ ਆ ਹੁਣ ਵਿਦਿਆਰਥੀਓ, ਆਪਣਾ ਆਪਣਾ ਨਤੀਜਾ ਜਿਹੜਾ ਹੈਗਾ ਆਪਣੇ ਰੋਲ ਨੰਬਰ ਅਨੁਸਾਰ ਤੇ ਡੇਟ ਆਫ ਬਰਥ ਭਰ ਕੇ ਤੁਸੀਂ ਚੈੱਕ ਕਰ ਸਕਦੇ ਹੋ ਬਕਾਇਦਾ ਤੌਰ ਤੇ। ਸੋ ਜਾਣਕਾਰੀ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਣਾ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਲਾਈਕ ਕਮੈਂਟ ਜਰੂਰ ਕਰਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਜਿਹੜੀ ਪਹੁੰਚਦੀ ਕੀਤੀ ਜਾਵੇ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।